ਇੱਥੇ ਰੋਕੋ, ਇੱਥੇ ਰੋਕੋ, ਇੱਥੇ ਰੋਕੋ। ਕਰੋ ਹੁਣ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਦੜੇ ਸੱਟੇ ਦੁਕਾਨਾਂ ਦੀਆਂ, ਜਿਹੜੀਆਂ ਪਿਛਲੀ ਵਾਰ ਤੁਹਾਨੂੰ ਦਿਖਾਈਆਂ ਸੀਗੀਆਂ ਤੇ ਦੁਕਾਨਾਂ ਉਸ ਤੋਂ ਬਾਅਦ ਬੰਦ ਸੀਗੀਆਂ। ਕੀ ਕਰਨ ਆਏ ਭਾਜੀ ਇੱਥੇ ਆਪਾਂ?
ਕੁਛ ਵੀ ਨਹੀਂ ਭਾਜੀ, ਮੈਂ ਤਾਂ ਖੜਾ ਸੀ ਉੱਦਾਂ ਹੀ।
ਕੀ ਕਰਨ? ਉਹੀ ਦੁਕਾਨ ਆ, ਕਾਹਦੀ ਦੁਕਾਨ ਆ ਇਹ?
ਪਤਾ ਨਹੀਂ, ਅਸੀਂ ਤਾਂ ਖੜੇ ਆਂ ਭਾਜੀ ਉੱਦਾਂ।
ਛੱਡ ਦੋ ਜਾ। ਕੀ ਨਾਮ ਆ ਭਾਜੀ ਤੁਹਾਡਾ? ਨਾਮ ਤਾਂ ਦੱਸ ਦੇ ਮੇਰਾ ਵੀਰ। ਉਹ ਨਾਂ ਤਾਂ ਦੱਸ ਦੇ ਭਰਾਵਾ, ਕੀ ਹੋ ਗਿਆ? ਕੀ ਨਾਮ ਕੀ ਭਾਜੀ ਆਪਣਾ? ਵੀਰ, ਨਾਮ ਤਾਂ ਦੱਸ ਦੇ।
ਕੋਈ ਨਹੀਂ।
ਹੈਂ? ਕਾਹਦੀ ਦੁਕਾਨ ਆ ਇਹ? ਉਹ ਗੱਲ ਤਾਂ ਸੁਣ ਲੈ ਭਰਾਵਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੁਣ ਇੱਥੋਂ ਸਾਰੇ ਜਿਹੜੇ ਬੰਦੇ ਆ ਰਫੂ ਚੱਕਰ ਹੁੰਦੇ ਪਏ, ਸੋ ਦੌੜਦੇ ਹੋਏ ਜਿਹੜੇ ਆ ਨਜ਼ਰ ਆ ਰਹੇ ਆ। ਦੁਕਾਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਪਿਛਲੀ ਵਾਰੀ ਜਿਹੜੀ ਸਾਡੇ ਵੱਲੋਂ ਖਬਰ ਕੀਤੀ ਗਈ ਸੀਗੀ। ਕਿੰਨੇ ਦੀ ਭਾਜੀ ਲਾਟਰੀ ਪਾਉਂਦੇ ਆ ਇਹ?
ਭਾਜੀ ਪਤਾ ਨਹੀਂ, ਆਪਾਂ ਨੇਤਰਹੀਣ ਆ, ਆਪਾਂ ਨਾ ਪਾਈ ਆ। ਮੈਂ ਤਾਂ ਮੁੰਡੇ ਨਾਲ ਆਇਆ ਸੀਗਾ। ਹਾਂਜੀ।
ਮੁੰਡਾ ਲਾਟਰੀ ਪਾਉਣ ਆਇਆ ਸੀ ਇੱਥੇ?
ਇਹ ਨਹੀਂ ਪਤਾ ਉਹ ਲਾਟਰੀ ਪਾਉਣ ਆਇਆ, ਕੀ ਕਰਨ ਆਇਆ ਭਾਈ।
ਕਿਹੜਾ ਛੋਲੇ ਭਟੂਰੇ ਦੀ ਦੁਕਾਨ ਖੁੱਲ੍ਹੀ ਯਾਰ ਹੋਰ?
ਇਹ ਨਹੀਂ ਪਤਾ ਵੀਰੇ, ਬਾਕੀ ਉਹਨਾਂ ਨੂੰ ਪੁੱਛੋ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਦੜੇ ਸੱਟੇ ਦੀ ਦੁਕਾਨਾਂ ਦੀਆਂ। ਦੇਖ ਸਕਦੇ ਹੋ ਕਿ ਸ਼ਰੇਆਮ ਕਿਸ ਤਰ੍ਹਾਂ ਜਿਹੜੇ ਇੱਥੇ ਚਾਰਟ ਲੱਗੇ ਹੋਏ ਆ, ਟੀਵੀ ਲਗਾਈ ਹੋਈ ਆ ਮਨੋਰੰਜਨ ਵਾਸਤੇ, ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਹ ਜਿਹੜੀਆਂ ਟਿਕਟਾਂ ਇੱਥੇ ਲਿਖੀ ਜਾ ਰਹੀਆਂ ਨੇ। ਸੋ ਇਹ ਤਸਵੀਰਾਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਥੋਂ ਰਸਤਾ ਵੀ ਇੱਕ ਖੋਲ੍ਹ ਕੇ ਰੱਖਿਆ ਹੋਇਆ ਕਿ ਬਾਈ ਚਾਂਸ ਜੇ ਅਗਲਾ ਸ਼ਟਰ ਬੰਦ ਕੀਤਾ ਜਾਵੇ ਤੇ ਇੱਧਰਲੀ ਸਾਈਡ ਤੋਂ ਜਿਹੜਾ ਗਾਹਕ ਅੰਦਰ ਵੜ ਜਾਵੇ ਤੇ ਕਿਸੇ ਨੂੰ ਪਤਾ ਨਾ ਲੱਗੇ। ਹੈਰਾਨਗੀ ਵਾਲੀ ਗੱਲ ਹੈ, ਇਹ ਲਿਖਿਆ ਹੈ, ਬਿਨਾਂ ਪਰਚੀ ਭੁਗਤਾਨ ਨਹੀਂ ਹੋਏਗਾ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ, ਜਿੱਥੇ ਜਲੰਧਰ ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਦੜਾ ਸੱਟਾ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਉੱਥੇ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਸੀਐਮ ਭਗਵੰਤ ਮਾਨ ਵੀ ਜਿਹੜੇ ਜਲੰਧਰ ਸ਼ਹਿਰ ਦੇ ਵਿੱਚ ਆਏ ਸੀਗੇ, ਕੁਝ ਸਮੇਂ ਲਈ ਦੁਕਾਨਾਂ ਬੰਦ ਕਰਵਾਈਆਂ ਗਈਆਂ, ਉਸ ਤੋਂ ਬਾਅਦ ਦੁਕਾਨਾਂ ਫਿਰ ਜਿਹੜੀਆਂ ਖੋਲ੍ਹ ਦਿੱਤੀਆਂ ਗਈਆਂ। ਸਮਾਂ ਤੁਹਾਨੂੰ ਦਿਖਾਉਂਦੇ ਹਾਂ, ਤਕਰੀਬਨ 1 ਵਜੇ ਦਾ ਹੋ ਚੁੱਕਾ ਹੈ। ਇਹ ਉਹੀ Gullu ਨਾਮ ਦਾ ਸ਼ਖਸ ਹੈ ਜਿਹੜਾ ਕੱਲ੍ਹ ਮੁੱਛਾਂ ਨੂੰ ਚੜ੍ਹਾ ਰਿਹਾ ਸੀਗਾ ਤੇ ਜਿਹੜੇ ਅੱਜ ਉਹਦੇ ਬੰਦੇ ਆ ਉਹ ਸਾਰੇ 9 ਤੋਂ 11 ਹੋ ਰਹੇ ਆ। ਤਸਵੀਰਾਂ ਦਿਖਾਉਂਦੇ ਆ ਜਿਹੜੇ ਮੁੰਡੇ ਇਸ ਟਾਈਮ ਇੱਥੇ ਯੁਵਕ ਖੜੇ ਆ ਜੋ ਦੜੇ ਸੱਟੇ ਦੇ ਕੰਮ ਨੂੰ ਅੰਜਾਮ ਦੇ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਭਾਜੀ, ਤੁਸੀਂ ਕੰਮ ਕਰਦੇ ਹੋ ਇੱਥੇ?
ਨਹੀਂ ਨਹੀਂ ਭਾਜੀ, ਮੈਂ ਤਾਂ ਆਧਾਰ ਕਾਰਡ ਦਾ ਇੱਥੇ ਆਇਆ ਪਤਾ ਕਰਨ, ਮੈਂ ਖੜ ਗਿਆ ਆ ਕੇ ਉੱਧਰ।
ਕਿਹੜਾ ਆਧਾਰ ਕਾਰਡ ਦਾ ਭਾਜੀ ਇੱਥੇ ਕੰਮ ਹੁੰਦਾ?
ਨਹੀਂ ਭਾਜੀ, ਆ ਇੱਥੇ।
ਦਿਖਾਓ ਕਿੱਥੇ?
ਆ ਤੁਹਾਨੂੰ ਸਾਹਮਣੇ।
ਸੋ ਮੁੰਡਾ ਕਹਿੰਦਾ ਕਿ ਅਸੀਂ ਆਧਾਰ ਕਾਰਡ ਦਾ ਕੰਮ ਕਰਨ ਆਏ ਸੀਗੇ।
ਇੱਥੇ ਉੱਦਾਂ ਖੜ ਗਿਆ ਆ ਕੇ ਨਾਲ। ਮੈਂ ਕਿਹੜਾ ਕੀ ਲੈਣਾ, ਆਪਾਂ ਕੋਈ ਲਾਟਰੀ ਪਾਈ ਨਹੀਂ ਭਾਜੀ, ਨਾ ਪੈਸਾ ਕੋਲ ਤੇ ਲਾਟਰੀ ਕਰਨਾ ਪਾਣੀ ਆ।
ਤੇ ਇੱਥੇ ਆਧਾਰ ਕਾਰਡ ਦਾ ਕਿਹੜਾ ਕੰਮ ਹੁੰਦਾ?
ਨਹੀਂ, ਇੱਥੇ ਆ ਨਾਲ ਹੀ ਆ ਨਾ।
ਮੈਂ ਤਾਂ ਤੁਹਾਨੂੰ ਇੱਥੇ ਦੇਖਿਆ।
ਹਾਂਜੀ, ਇੱਥੇ ਆਇਆ ਮੈਂ, ਸੌਰੀ ਭਾਜੀ।
ਇੱਥੇ ਤੇ ਆਧਾਰ ਕਾਰਡ ਦਾ ਕੰਮ ਨਹੀਂ ਹੁੰਦਾ।
ਇੱਥੇ ਤਾਂ ਕੋਈ ਕੰਮ ਨਹੀਂ ਆਇਆ ਭਾਜੀ।
ਤੇ ਫੇਰ?
ਸੌਰੀ ਭਾਜੀ, ਸੌਰੀ।
ਨਹੀਂ, ਮੈਨੂੰ ਕਾਹਦੀ ਸੌਰੀ ਭਾਜੀ, ਤੁਹਾਡੀ ਆਪਣੀ ਲਾਈਫ ਆ, ਤੁਸੀਂ ਜੋ ਮਰਜ਼ੀ ਕਰ ਸਕਦੇ।
ਉੱਦਾਂ ਖੜਾ ਮੈਂ ਤਾਂ, ਜੇ ਪੈਸਾ ਵੀ ਨਹੀਂ, ਪੈਸੇ ਨਾਲ ਖੇਡਿਆ ਜਾਣਾ ਇਹ ਇੱਥੇ।
ਆਧਾਰ ਕਾਰਡ ਫ੍ਰੀ ਚ ਵੰਡਣ ਡਏ ਸੀਗੇ ਸਰਕਾਰ?
ਆਧਾਰ ਕਾਰਡ ਦਾ ਪਤਾ ਕਰਨ ਆਏ ਬੱਚੇ ਦਾ ਆਪਣੇ ਦਾ।
ਅੱਛਾ ਅੱਛਾ, ਚਲੋ ਜਾਓ ਭਾਜੀ, ਕੋਈ ਗੱਲ ਨਹੀਂ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਉਹ ਜਿਹੜਾ ਮੁੰਡਾ ਤੁਸੀਂ ਉੱਥੇ ਦੇਖ ਰਹੇ ਹੋ, ਯੁਵਕ ਜਿਹੜਾ ਹੁਣ ਦੌੜਦਾ ਹੋਇਆ ਨਜ਼ਰ ਆ ਰਿਹਾ, ਇਹ ਉਹੀ ਵਿਅਕਤੀ ਹੈ ਜਿਹੜਾ ਲੋਕਾਂ ਨੂੰ 11-11 ਰੁਪਏ ਦਾ ਕਹਿ ਕੇ 100 ਰੁਪਏ ਦਾ ਝਾਂਸਾ ਦੇ ਕੇ ਗਰੀਬਾਂ ਨੂੰ ਜਿਹੜਾ ਲੁੱਟਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵਿਅਕਤੀ ਹੁਣ ਜਿਹੜਾ ਕਿਸ ਤਰ੍ਹਾਂ 9 ਤੋਂ 11 ਹੋ ਰਿਹਾ। ਹੈਰਾਨਗੀ ਵਾਲੀ ਗੱਲ ਹੈ, ਜਿਹੜਾ ਦੁਕਾਨ ਦਾ ਮਾਲਕ ਹੈ ਇੱਕ ਪਰਦੇਸੀ ਹੈ, ਇੱਕ ਭਈਆ ਹੈ, ਜੋ ਮੁੱਛਾਂ ਨੂੰ ਖੁੰਡੀਆਂ ਕਰਕੇ ਦਿਖਾਉਂਦਾ ਹੈ, ਉਸ ਤੋਂ ਬਾਅਦ ਰਫੂ ਚੱਕਰ ਹੋ ਜਾਂਦਾ, ਦੁਕਾਨ ਦਾ ਸ਼ਟਰ ਵੀ ਥੱਲੇ ਹੋ ਜਾਂਦਾ। ਅੱਜ ਤੁਹਾਨੂੰ ਉਹ ਵੀ ਦੁਕਾਨ ਦਿਖਾਤੀ ਹੈ ਕਿ ਇਹੀ ਵਾਲੀ ਉਹ ਦੁਕਾਨ ਸੀ ਜਿਹੜੀ ਸਾਡੇ ਵੱਲੋਂ ਕੱਲ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਪਰ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਅਸੀਂ ਆ ਰਹੇ ਹੈਗੇ ਆ, ਤੇ ਉਸ ਤੋਂ ਬਾਅਦ ਜਿਹੜਾ ਦੁਕਾਨਦਾਰ ਨੇ ਸ਼ਟਰ ਥੱਲੇ ਸੁੱਟ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਉਹੀ Gullu ਸ਼ਖਸ ਹੈ ਜਿਹਨੂੰ ਪ੍ਰਸ਼ਾਸਨ ਨੇ ਕੱਛੇ ਦੇ ਵਿੱਚ ਬਿਹਾਰ ਦੌੜਾਇਆ ਸੀਗਾ। ਉਸ ਤੋਂ ਬਾਅਦ ਕਿਸੇ ਨਾਲ ਵਾਕਫੀ ਪਾਉਣ ਤੋਂ ਬਾਅਦ ਜਿਹੜਾ ਇਹ ਵਿਅਕਤੀ ਹੈ ਫਿਰ ਦੁਬਾਰਾ ਕੁਰਤੇ ਪਜਾਮੇ 'ਚ ਆ ਕੇ ਉਸ ਤੋਂ ਬਾਅਦ ਹੁਣ ਮੁੱਛਾਂ ਇਸ ਤਰ੍ਹਾਂ ਖੁੰਡੀਆਂ ਕਰ ਰਿਹਾ ਜਿਵੇਂ ਇਹਨਾਂ ਦੇ ਘਰ ਕੋਈ ਜੱਟ ਵੀ ਆਉਂਦੇ ਹੋਣ। ਸੋ ਇਹ ਉਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਤੁਹਾਨੂੰ ਦੱਸ ਦਈਏ ਕਿ ਕੱਲ ਸੀਐਮ ਭਗਵੰਤ ਮਾਨ ਆਏ ਸੀਗੇ ਤੇ ਕੁਝ ਸਮੇਂ ਲਈ ਦੁਕਾਨ ਬੰਦ ਕਰਵਾ ਦਿੱਤੀ ਗਈ ਸੀਗੀ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਫਿਰ ਦੜੇ ਸੱਟੇ ਦਾ ਕੰਮ ਜ਼ੋਰੋ ਸ਼ੋਰਾਂ ਨਾਲ ਚੱਲ ਰਿਹਾ। ਪਰਦੇ ਇਹਨਾਂ ਨੇ ਇਸ ਤਰ੍ਹਾਂ ਲਾਏ ਆ, ਬਾਹਰੋਂ ਸ਼ੋਅ ਕਰਵਾਉਂਦੇ ਆ ਕਿ ਇੱਕ ਨਾਈ ਦੀ ਦੁਕਾਨ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਹ ਵਾਲ ਨਹੀਂ ਕੱਟਦੇ, ਇਹ ਬੰਦੇ ਨੂੰ ਇੰਨਾ ਕੁ ਲੁੱਟ ਲੈਂਦੇ ਆ ਕਿ ਬੰਦਾ ਜਿਹੜਾ ਹੈਗਾ ਇੱਥੇ ਲਾਟਰੀ ਪਾਉਣ ਆਉਂਦਾ, ਉਹ ਗੰਜਾ ਹੀ ਹੋ ਜਾਂਦਾ ਹੈ। ਸੋ ਦੇਖਣ ਵਾਲੀ ਗੱਲ ਹੁਣ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਇਸ ਤਰ੍ਹਾਂ ਦੇ ਠੱਗਾਂ ਦੇ ਚੋਰਾਂ ਦੇ ਉੱਤੇ ਕੀ ਕਾਰਵਾਈ ਕਰਦਾ ਹੈ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।